ਪ੍ਰਤਾਪ ਸਿੰਘ ਬਾਜਵਾ ਦੇ ਮਗਰ ਹੱਥ ਧੋ ਕੇ ਹੁਣ ਝਾੜੂ ਸਰਕਾਰ ਪੈ ਚੁੱਕੀ ਹੈ। ਦੂਜੇ ਪਾਸੇ ਸਿੱਧੀ ਚੇਤਾਵਨੀ ਤੱਕ ਦੇ ਦਿੱਤੀ ਗਈ ਹੈ। ਅਮਨ ਅਰੋੜਾ ਦਾ ਸਟੇਜ ਤੋਂ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਤੇ ਕਾਂਗਰਸੀਆਂ ਨੂੰ ਲਲਕਾਰਿਆ ਤੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਤੁਹਾਨੂੰ ਇਨਫੋਰਮੇਸ਼ਨ ਆਈ ਹੈ ਕਿ ਬੰਬ ਨੇ ਪੰਜਾਬ ਦੇ ਵਿੱਚ, ਪੰਜਾਹ ਬੰਬਾਂ ਦਾ ਹਿਸਾਬ ਤੁਹਾਨੂੰ ਦੇਣਾ ਪਵੇਗਾ ਕਿ ਇਹ ਜਾਣਕਾਰੀ ਤੁਹਾਨੂੰ ਕਿੱਥੋਂ ਮਿਲੀ ਹੈ, ਕਿਵੇਂ ਮਿਲੀ ਹੈ ਤੇ ਕਦੋਂ ਮਿਲੀ ਹੈ, ਤੇ ਜੇਕਰ ਤੁਸੀਂ ਨਹੀਂ ਦੱਸਦੇ ਤਾਂ ਅਗਲੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ, ਤੇ ਜਾਂ ਇਹ ਕਹੋ ਕਿ ਅਸੀਂ ਰਾਜਨੀਤੀ ਸੇਕਣ ਰਾਜਨੀਤੀ ਦੇ ਵਿੱਚ ਸਿਆਸੀ ਰੋਟੀਆਂ ਸੇਕਣ ਦੇ ਲਈ ਦਹਿਸ਼ਤ ਫੈਲਾ ਰਹੇ ਹਾਂ, ਤੇ ਜੇਕਰ ਅਜਿਹਾ ਹੋਇਆ ਤਾਂ ਤੁਹਾਨੂੰ ਤੁਰੰਤ ਲੋਕਾਂ ਤੋਂ ਮਾਫੀ ਮੰਗਣੀ ਪਊਗੀ। ਤੇ ਜਿਸ ਨੂੰ ਲੈ ਕੇ ਅਮਨ ਅਰੋੜਾ ਦੇ ਵੱਲੋਂ ਹੁਣ ਪ੍ਰਤਾਪ ਸਿੰਘ ਬਾਜਵਾ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਨਜ਼ਰ ਆ ਰਹੇ ਨੇ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਉਹਨਾਂ ਦਾ ਹੋਰ ਕੀ ਕੁਝ ਕਹਿਣਾ।
ਪੰਜਾਬ ਪੁਲਿਸ ਦੀ ਟੀਮ ਪੁੱਛਣ ਪਹੁੰਚਦੀ ਹੈ ਤੇ ਉਹ ਕਹਿੰਦੇ ਨੇ ਜੀ ਮੈਂ ਸੋਰਸ ਨਹੀਂ ਦੱਸਦਾ ਹੈਗਾ। ਮੇਰੇ ਆਪਣੇ ਕੇਂਦਰ ਸਰਕਾਰ ਦੇ ਵਿੱਚ, ਇੰਟੈਲੀਜੈਂਸ ਏਜੰਸੀਆਂ ਦੇ ਵਿੱਚ, ਪੰਜਾਬ ਸਰਕਾਰ ਦੇ ਵਿੱਚ ਮੈਂ ਚਾਰ ਵਾਰੀ ਐਮਐਲਏ ਮੰਤਰੀ ਰਿਹਾ, ਮੈਂ ਰਾਜ ਸਭਾ, ਮੈਂ ਲੋਕ ਸਭਾ ਦਾ ਮੈਂਬਰ ਰਿਹਾ, ਮੇਰੇ ਕੋਲ ਆਪਦੇ ਸੋਰਸਸ ਨੇ ਤੇ ਮੈਂ ਨਹੀਂ ਦੱਸਦਾ ਹੈਗਾ। ਉਹ ਭਾਈ ਤੁਹਾਡੇ ਨਾਲ ਵੱਧ ਵਾਰੀ ਲੋਕ ਲੀਡਰ ਨੇ ਜਿਹੜੇ ਉਹ ਵਿਧਾਨ ਸਭਾ, ਲੋਕ ਸਭਾ, ਰਾਜ ਸਭਾ ਦੇ ਵਿੱਚ ਰਹਿ ਚੁੱਕੇ, ਉਹਨਾਂ ਕੋਲ ਇਨਫੋਰਮੇਸ਼ਨ ਤਾਂ ਹੈ ਨਹੀਂ ਗੀ, ਇਕੱਲੇ ਤੁਹਾਡੇ ਕੋਲੇ ਹੈ। ਤੇ ਜਦੋਂ ਇਹ ਜਾਣਕਾਰੀ ਲੁਕੋਈ ਜਾਂਦੀ ਹੈ ਤੇ ਪੰਜਾਬ ਸਰਕਾਰ ਨੂੰ ਖਦਸ਼ਾ ਮਹਿਸੂਸ ਹੁੰਦਾ ਹੈ ਕਿ ਜਿਸ ਬੰਦੇ ਕੋਲੇ ਇਹ ਇਨਫੋਰਮੇਸ਼ਨ ਹੈ, ਜਾਂ ਤਾਂ ਭਾਈ ਆਪਦਾ ਸੋਰਸ ਆਫ ਇਨਫੋਰਮੇਸ਼ਨ ਦੱਸੋ, ਉਹ ਦੱਸਣਾ ਨਹੀਂ ਹੈਗਾ। ਤੇ ਸਾਡਾ ਖਦਸ਼ਾ ਇੱਕ ਹੋਰ ਵੀ ਆਪਣੇ ਸਾਰਿਆਂ ਦਾ, ਜੋ ਪੰਜਾਬ ਦਾ ਤਿੰਨ ਕਰੋੜ ਪੰਜਾਬੀ ਜੋ ਸੋਚ ਰਿਹਾ ਹੈ ਕਿ ਜਿਸ ਬੰਦੇ ਕੋਲੇ ਇਹ ਇਨਫੋਰਮੇਸ਼ਨ ਹੈ ਕਿ ਬੱਤੀ ਬੰਬ ਪਏ ਨੇ ਹਜੇ, ਤੇ ਸ਼ਾਇਦ ਇਹ ਵੀ ਪਤਾ ਹੋਵੇ ਕਿ ਬੱਤੀ ਬੰਬ ਪਏ ਕਿੱਥੇ ਨੇ, ਲੁਕੋਏ ਕਿੱਥੇ ਹੋਏ ਨੇ, ਤੇ ਸ਼ਾਇਦ ਇਹ ਵੀ ਪਤਾ ਹੋਵੇ ਕਿ ਉਹ ਬੱਤੀ ਬੰਬਾਂ ਦੇ ਨਿਸ਼ਾਨੇ ਦੇ ਉੱਪਰ ਕੌਣ ਹੈ। ਸੋ ਮੇਰੇ ਕਹਿਣ ਦਾ ਮਤਲਬ, ਮੈਂ ਉਮੀਦ ਤਾਂ ਇਹ ਕਰਦਾ ਸੀਗਾ ਕਿ ਆਪ ਬਾਜਵਾ ਸਾਹਿਬ ਅੱਗੇ ਆਉਂਦੇ ਤੇ ਦੱਸਦੇ ਕਿ ਜੀ ਆਹ ਮੇਰਾ ਸੋਰਸ ਹੈ। ਸੋਰਸ ਲੁਕੋਈ ਜਾਣਾ ਹੈ, ਲੋਕਾਂ ਨੂੰ ਡਰਾਈ ਜਾਣਾ ਹੈ, ਅੱਤਵਾਦੀਆਂ ਦਾ ਪੰਜਾਬ ਦਾ ਤੇ ਆਈਐਸਆਈ ਦਾ ਸਾਥ ਦੇਈ ਜਾਣਾ ਹੈ, ਤੇ ਸਮੁੱਚੀ ਕਾਂਗਰਸ ਪਾਰਟੀ ਉਹਨਾਂ ਦੀ ਪਿੱਠ ਤੇ ਖੜੀ ਹੈ। ਮੈਨੂੰ ਸਮਝ ਨਹੀਂ ਆਉਂਦੀ ਹੈਗੀ, ਇਹੀ ਕਾਂਗਰਸ ਪਾਰਟੀ ਜਿਹੜੀ ਕਹਿੰਦੀ ਕਿ ਅਸੀਂ ਅੱਤਵਾਦ ਖਤਮ ਕਰਤਾ, ਅੱਜ ਤੁਸੀਂ ਦੁਬਾਰਾ ਅੱਤਵਾਦ ਦੀਆਂ ਜੜ੍ਹਾਂ ਪੰਜਾਬ ਦੇ ਵਿੱਚ ਲਾਉਣ ਨੂੰ ਫਿਰਦੇ ਹੋ ਤੇ ਉਸ ਲੀਡਰ ਦੀ ਪਿੱਠ ਦੇ ਉੱਪਰ ਖੜੇ ਹੋ। ਸ਼ਰਮ ਹੋਣੀ ਚਾਹੀਦੀ ਹੈ, ਫਿੱਟ ਲਾਹਨਤ ਤੇ ਤੁਹਾਨੂੰ ਕਾਂਗਰਸ ਵਾਲਿਓ, ਫਿੱਟ ਲਾਹਨਤ ਤੇ ਤੁਹਾਨੂੰ। ਪੰਜਾਬ ਦਾ ਉਹ ਕਾਲਾ ਦੌਰ ਜਿਹੜਾ ਵੀਹ ਬਾਈ ਸਾਲ ਚੱਲਿਆ, ਪੈਂਤੀ ਹਜ਼ਾਰ ਬੇਕਸੂਰ ਲੋਕਾਂ ਨੇ, ਮੇਰੇ ਵੀਰੋ, ਆ ਜਿਹੜੇ ਮੇਰੇ ਨੌਜਵਾਨ ਸਾਥੀ ਵੀ ਛੋਟੀ ਉਮਰ ਵਾਲੇ ਨੇ, ਇਹਨਾਂ ਦੇ ਸ਼ਾਇਦ ਦੇਖਿਆ ਨਾ ਹੋਵੇ, ਪਰ ਜਿਹੜੇ ਵੱਡੀ ਉਮਰ ਵਾਲੇ ਨੇ ਦੇਖਿਓ ਕਿ ਮਾਂ ਪੁੱਤ ਨੂੰ, ਘਰ ਵਾਲੀ ਘਰ ਵਾਲੇ ਨੂੰ, ਕੋਈ ਭੈਣ ਆਪਦੇ ਭਰਾ ਨੂੰ ਜਦੋਂ ਸਵੇਰੇ ਘਰੋਂ ਤੋਰਦੀ ਸੀਗੀ ਤੇ ਯਕੀਨ ਨਹੀਂ ਹੁੰਦਾ ਸੀਗਾ ਕਿ ਸ਼ਾਮ ਨੂੰ ਘਰੇ ਮੁੜੂਗਾ ਵੀ ਕਿ ਨਹੀਂ ਮੁੜੂਗਾ। ਪੈਂਤੀ ਹਜ਼ਾਰ ਲੋਕ ਬੱਸਾਂ ਵਿੱਚੋਂ ਕੱਢ ਕੇ ਗੋਲੀਆਂ ਨਾਲ ਭੁੰਨਤੇ, ਬੰਬ ਬਲਾਸਟਾਂ ਦੇ ਵਿੱਚ ਉਡਾ ਦਿੱਤੇ ਗਏ, ਤੇ ਅੱਜ ਉਸੇ ਅੱਤਵਾਦ ਦੇ ਦੌਰ ਨੂੰ ਦੁਬਾਰਾ ਮੁੜ ਕੇ ਇਹੋ ਜਿਹੇ ਲੋਕ ਜਿਹੜੇ ਸ਼ਹਿ ਦੇ ਰਹੇ ਨੇ। ਮੈਂ ਅੱਜ ਤੁਹਾਨੂੰ ਬੜਾ ਕਲੀਅਰ ਕਰ ਦੇਣਾ ਚਾਹੁੰਦਾ, ਆਮ ਆਦਮੀ ਪਾਰਟੀ ਦੀ ਸੋਚ, ਪੰਜਾਬ ਸਰਕਾਰ ਦੀ ਸੋਚ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਦੀ ਸੋਚ, ਭਗਵੰਤ ਮਾਨ ਜੀ ਦੀ ਸੋਚ, ਸਾਡਾ ਮਕਸਦ ਅੱਜ ਇੱਥੇ ਇਕੱਠੇ ਹੋਣ ਦਾ ਉਹ ਇੱਕੋ ਹੀ ਹੈ ਕਿ ਪੰਜਾਬ ਘੁੱਗ ਵਸਦਾ ਰਹੇ। ਪੰਜਾਬ ਦੇ ਵਿੱਚ ਇੱਕ ਵੱਡੀ ਮੁਹਿੰਮ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਚਾਹੇ ਅੱਤਵਾਦੀ ਨੇ, ਚਾਹੇ ਗੈਂਗਸਟਰ ਨੇ ਤੇ ਚਾਹੇ ਡਰੱਗ ਮਾਫੀਆ ਵਾਲੇ ਨੇ, ਉਹਨਾਂ ਸਾਰਿਆਂ ਦੇ ਇੱਕ ਨਾਪਾਕ ਗੱਠਜੋੜ ਜਿਹੜਾ ਉਹ ਉਹ ਬਣਿਆ ਹੋਇਆ ਹੈ। ਅੱਜ ਜਿਸ ਡੇਢ ਮਹੀਨੇ ਬਾਅਦ, ਡੇਢ ਮਹੀਨੇ ਦੇ ਵਿੱਚ ਜਦੋਂ ਦੀ ਯੁੱਧ ਨਸ਼ੇ ਵਿਰੁੱਧੀ ਮੁਹਿੰਮ ਸ਼ੁਰੂ ਕੀਤੀ ਹੈ, ਅੱਜ ਨਸ਼ਿਆਂ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਕਟੌਤੀ ਹੋ ਰਹੀ ਹੈ। ਅੱਜ ਗੈਂਗਸਟਰਾਂ ਦਾ ਐਨਕਾਊਂਟਰ ਹੋ ਰਿਹਾ ਹੈ, ਅੱਜ ਡਰੱਗ ਸਮਗਲਰਾਂ ਦਾ ਐਨਕਾਊਂਟਰ ਹੋ ਰਿਹਾ ਹੈ, ਕਿਉਂਕਿ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਕਿ ਇਹ ਲੋਕ ਆਪਦੇ ਆਪਦੀ ਕਾਲੀ ਕਮਾਈ ਦੇ ਲਈ ਪੰਜਾਬ ਦੇ ਨੌਜਵਾਨਾਂ ਦੇ ਨਸਾਂ ਦੇ ਵਿੱਚ ਜ਼ਹਿਰ ਦੇ ਟੀਕੇ ਨੇ ਜਿਹੜੇ ਉਹ ਲਾਉਣਾ। ਅੱਜ ਉਦੋਂ ਚ ਉਹਨਾਂ ਦੇ ਉੱਪਰ ਜਦੋਂ ਕੋਈ ਕੋਈ ਕਾਰਵਾਈ ਹੋ ਰਹੀ ਹੈ ਤੇ ਉਹਦੀ ਉਧਰ ਬੈਠਾ ਪੰਨੂ ਬੋਲ ਪੈਂਦਾ, ਗੁਰਪਤਵੰਤ ਪੰਨੂ, ਕਿ ਪੰਜਾਬ ਦੇ ਵਿੱਚ ਅਸੀਂ ਅੱਗ ਲਾ ਦਾਂਗੇ ਜੀ, ਪੰਜਾਬ 'ਚ ਅੰਬੇਦਕਰ ਦੇ ਬੁੱਤ ਢਾਹ ਦਿਓ ਜੀ। ਤੇ ਉਹ ਦੂਜੇ ਪਾਸੇ ਤੇ ਪ੍ਰਤਾਪ ਬਾਜਵੇ ਹੁਣੀ ਬੋਲ ਪੈਂਦੇ। ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿ ਇਹ ਲੀਡਰ ਇਹਨਾਂ ਨੂੰ ਲੋਕਾਂ ਨੇ ਬਣਾ ਕਿਵੇਂ ਦਿੱਤਾ। ਸੋ ਮੇਰੀ ਅੱਜ ਮੇਰੇ ਵੀਰੋ ਬੜੀ ਸਪਸ਼ਟ ਗੱਲ ਹੈ, ਪ੍ਰਤਾਪ ਬਾਜਵਾ ਜੀ, ਗੱਲ ਲੜ ਬੰਨ ਲਓ, ਗੱਲ ਪੱਲੇ ਬੰਨ ਲਓ। ਜੇ ਤੁਸੀਂ ਇਹ ਕਹਿ ਕੇ ਕਿ ਜੀ ਮੈਂ ਕਹਿ ਦਿੱਤਾ ਪਰ ਮੈਂ ਸੋਰਸ ਨਹੀਂ ਦੱਸਦਾ ਹੈਗਾ, ਸੋਰਸ ਤਾਂ ਭਰਾਵਾ ਕੀ ਹੈ, ਤੇਰੇ ਗਲ ਦੇ ਵਿੱਚ, ਹਲਕ ਦੇ ਵਿੱਚ ਹੱਥ ਕਢਾ ਕੇ ਪੰਜਾਬ ਸਰਕਾਰ ਤੇ ਪੁਲਿਸ ਕਢਾ ਕੇ ਲਿਆਊ। ਇਹ ਤਾਂ ਵਹਿਮ ਦੂਰ ਕਰ ਦੇ ਤੂੰ, ਇਹ ਤਾਂ ਵਹਿਮ ਦੂਰ ਕਰ ਦੇ। ਪਰ ਅਸੀਂ ਪੰਜਾਬ ਦੇ ਲੋਕਾਂ ਦੀ ਜ਼ਿੰਦਗੀ ਦੇ ਨਾਲ, ਉਹਨਾਂ ਦੀ ਸੇਫਟੀ ਸਿਕਿਉਰਿਟੀ ਨਾਲ ਅਸੀਂ ਖਿਲਵਾੜ ਨਹੀਂ ਹੋਣ ਦੇਣਾ। ਗੱਲਾਂ ਮੁੱਕਦੀਆਂ ਦੋ ਹੀ ਨੇ ਬਾਜਵਾ ਸਾਹਿਬ। ਮੈਂ ਹੁਣੇ ਮੈਨੂੰ ਅੱਜ ਕੋਈ ਸਾਡਾ ਮਕਸਦ ਇੱਥੇ ਮੇਰੇ ਵੀਰੋ ਕੋਈ ਕੋਈ ਸ਼ੋਅ ਆਫ ਸਟਰੈਂਥ ਨਹੀਂ।